ਤੇ ਕਿੰਨੇ ਮਿੰਟਾਂ ਚ ਟਰਾਲੀ ਦਾ ਰਿਕਾਰਡ ਹੈ ਜੀ ਟਰਾਲੀ ਬਲੇਟਾਂ ਜੀ ਇਹ 14 ਮਿੰਟਾਂ ਤੋਂ ਲੈ ਕੇ 17 ਮਿੰਟਾਂ ਤੱਕ ਰਾ 14 ਮਿੰਟਾਂ ਤੋਂ ਲੈ ਕੇ 17 ਮਿੰਟਾਂ ਤੱਕ ਬਾਕੀ ਕਸਟਮਰ ਦਾ ਨੰਬਰ ਕੇਅਰ ਦਾ ਨੰਬਰ ਆ ਤੁਸੀਂ ਨੋਟ ਕਰ ਲਿਆ ਜੀ ਤੇ ਦੋ ਬਲੇਟ ਆ ਜਿਹੜੇ ਇਕੱਠੇ ਖੋਲਦੇ ਆ ਠੀਕ ਹੈ ਜੀ ਤੇ 9 ਦੋਨੀ 18 ਬਲੇਟ ਇੱਕ ਲਾਈਨ ਦੇ ਨੇ 16 ਫੱਟੀਆਂ ਨੇ ਤੇ ਹਾਂਜੀ ਹਾਂਜੀ ਜੇ ਗੱਲ ਕਰੀਏ ਗੇਅਰ ਪ੍ਰੋਪਰ ਦਾ ਜੀ ਗੇਅਰ ਬਰਾਬਰ ਜੀ ਗੇਅਰ ਬਰਾਬਰ ਦਾ ਤੁਸੀਂ ਪੁਲੀਆਂ ਤੋਂ ਅਡਜਸਟਮੈਂਟ ਕਰਨੀ ਹੈ ਬਾਕੀ ਕੰਪਨੀ ਇੱਕ ਵਾਰੀ ਕਰਕੇ ਦਿੰਦੀ ਹੈ ਜੀ 911 ਤੇ 650 ਦੀ ਡਿਸਟ੍ਰੀਬਿਊਟਰ ਲੱਗਿਆ ਹੋਇਆ ਹੈ ਬਾਲ ਨਾਲ ਹੈਗਾ ਠੀਕ ਹੈ ਜੀ ਦਵਾ ਲੱਗਿਆ ਹੋਇਆ ਬਾਲ ਇੱਥੇ ਹਾਂਜੀ ਹਾਂਜੀ ਵਿੱਚ ਡਿਸਟ੍ਰੀਬਿਊਟਰ ਬਾਲ ਨਹੀਂ ਦਿੰਦੇ ਇਹਦੇ ਨਾਲ ਲੱਗਿਆ ਹੋਇਆ ਹੈ ਠੀਕ ਹੈ ਜੀ ਹਾਂ ਤੇ 7 ਫੁੱਟ ਹੈ ਜਿਹੜੀ ਬੱਕਟ ਹੈ 7 ਵੀ ਮਿਲ ਜੂ 8 ਮਿਲ ਜੂ 9 ਮਿਲ ਜੂ ਠੀਕ ਹੈ ਜੀ ਹਾਂ ਵਧੀਆ ਟਾਇਰ ਹੈ ਗੁੱਡ ਵਧੀਆ ਟਾਇਰ ਹੈ ਗੁਡੀਆਰ ਕੰਪਨੀ ਦੇ ਠੀਕ ਹੈ ਜੀ ਹਾਂ ਸਾਰਿਆਂ ਦਾ ਸਵਾਗਤ ਹੈ ਜੀ ਆਪਣੇ YouTube ਚੈਨਲ ਤੇ Facebook ਪੇਜ ਤੇ ਅੱਜ ਆਪਾਂ ਤਲਵੰਡੀ ਸਾਬੋ ਟਰੈਕਟਰ ਮੰਡੀ ਚ ਖੜੇ ਸੀ ਤੇ ਗਰਵਾਜ ਵਾਲੇ ਆਪਣੀ ਜਿਹੜੀ ਰੀਪਰ ਉਹ ਲੈ ਕੇ ਆਏ ਸੀ ਨਵਾਂ ਤੇ ਕਰਦੇ ਗੱਲਬਾਤ ਵੀ ਕੀ ਖਾਸੀਅਤ ਹੈ ਇਸ ਰੀਪਰ ਦੇ ਵਿੱਚ ਹਾਂਜੀ ਸਤਿ ਸ੍ਰੀ ਅਕਾਲ ਜੀ ਸਤਿ ਸ੍ਰੀ ਅਕਾਲ ਭਾਈ ਇੱਧਰ ਆ ਜੀ ਤੇ ਹਾਂਜੀ ਇਹਦੇ ਬਾਰੇ ਹੋਰ ਜੀ ਜਾਣਕਾਰੀ ਹਾਂਜੀ ਹਾਂਜੀ ਇਹਦਾ ਜੋ ਕਟਰ ਵਾਲ ਹੈਗਾ 7.7 ਫੁੱਟ 15 ਫਿੰਗਰਾਂ ਜੀ 15 ਫਿੰਗਰਾਂ 7 ਫੁੱਟ ਕੱਟ ਰਿਹਾ ਹਾਂ 5 ਪੈਪਾਂ ਵਾਲੀ ਰੀਲ ਠੀਕ ਹੈ ਜੀ ਠੀਕ ਹੈ ਜੀ ਪਲੇਟ ਬਾਡੀ 5mm ਅੱਛਾ ਜੀ ਬਲੋਰ ਲੱਗਿਆ ਹੋਇਆ ਠੀਕ ਹੈ ਕਿੰਨੇ ਹੋਰ ਵੀ ਕੰਪਨੀਆਂ ਨਹੀਂ ਦੇ ਰਹੀਆਂ ਬਲੋਰ ਦੀ ਡਰਾਈਵਰ ਤੇ ਕਰਦਾ ਨਹੀਂ ਪੈਂਦਾ ਇਹਦਾ ਠੀਕ ਹੈ ਜੀ ਹਾਂ ਬਲੋਰ ਆ ਗਿਆ ਪਹਿਲੇ ਨੰਬਰ ਤੇ ਦੋ ਇਹਦਾ ਡਰਮ ਹੈਗਾ 56 ਇੰਚ ਠੀਕ ਹੈ 56 ਇੰਚ ਦਾ ਡਬਲ ਡਬਲ ਬਲੇਡ ਹੈਗੇ ਠੀਕ ਹੈ ਜੀ 288 ਕੋਲਾ ਪਲੇਟ ਤੇ ਕਿੰਨੇ ਮਿੰਟਾਂ ਚ ਟਰਾਲੀ ਦਾ ਰਿਕਾਰਡ ਹੈ ਜੀ ਟਰਾਲੀ ਬਰੇਟਾਂ ਜੀ ਇਹ 14 ਮਿੰਟਾਂ ਤੋਂ ਲੈ ਕੇ 17 ਮਿੰਟਾਂ ਤੱਕ ਰਾ 14 ਮਿੰਟਾਂ ਤੋਂ ਲੈ ਕੇ 17 ਮਿੰਟਾਂ ਤੱਕ ਬਾਕੀ ਕਸਟਮਰ ਦਾ ਨੰਬਰ ਕੇਅਰ ਦਾ ਨੰਬਰ ਆ ਤੁਸੀਂ ਨੋਟ ਕਰ ਲਿਆ ਜੀ ਤੇ ਦੋ ਪਲੇਟ ਆ ਜਿਹੜੇ ਇਕੱਠੇ ਖੋਲਦੇ ਆ ਠੀਕ ਹੈ ਜੀ ਤੇ 9 ਦੋਨੇ 18 ਪਲੇਟ ਇੱਕ ਲਾਈਨ ਦੇ ਨੇ 16 ਫੱਟੀਆਂ ਨੇ ਤੇ ਹਾਂ ਜੀ ਹਾਂ ਜੀ ਜੇ ਗੱਲ ਕਰੀਏ ਗੇਅਰ ਬਰਾਬਰ ਦਾ ਜੀ ਗियर ਬਰਾਬਰ ਜੀ ਗੇਅਰ ਬਰਾਬਰ ਦਾ ਤੁਸੀਂ ਪੁਲੀਆਂ ਤੋਂ ਅਡਜਸਟਮੈਂਟ ਕਰਨੀ ਹੈ ਬਾਕੀ ਕੰਪਨੀ ਇੱਕ ਵਾਰੀ ਕਰਕੇ ਦਿੰਦੀ ਹੈ ਜੀ 911 65020 ਜੀ ਰੰਗ ਪੂਰੇ ਹੈ ਜੀ ਜੇ ਪੈਕ ਸਾਈਡ ਆਹ ਲੌਕ ਖੋਲੀ ਲੌਕ ਖੋਲਿਆ ਜੀ ਤੇ ਆਪਣੇ ਬਾਰੀਆਂ ਖੁੱਲਣ ਵਾਲੀਆਂ ਹੀ ਹਨ ਹਾਂ ਬਾਰੀਆਂ ਖੁੱਲਣ ਵਾਲੀਆਂ ਜੋ ਪੱਖਿਆਂ ਦੀਆਂ ਟੱਕਣਾ ਹਾਂ ਬਾਰੀ ਦਾ ਲੋ ਤੇ ਇਹਦਾ ਕੀ ਰੇਟ ਹੈ ਜੀ ਨਵੀ ਦਾ ਇਹ 340000 ਹੈ ਜੀ ਡਿਮਾਂਡ 340000 ਰੁਪਿਆ ਜਿਹੜੀ ਕੰਪਨੀ ਦੇ ਰਹੀ ਜੋ ਇਹ ਆ ਲੱਗਿਆ ਹੋਇਆਗਾ ਸੈਂਸਰ ਹਾਂਜੀ ਸੈਂਸਰ ਲੱਗਿਆ ਜੋ ਟੱਕਣ ਖੁੱਲਦਾ ਇਸ ਤਰ੍ਹਾਂ ਜੀ ਆਰਨ ਹੁੰਦਾ ਹੈ ਖੁੱਲਦਾਗਾ ਠੀਕ ਹੈ ਜੀ ਠੀਕ ਹੈ ਜੀ ਹਾਂ ਤੇ ਨਾਲ ਦੇ ਨਾਲ ਪਤਾ ਲੱਗ ਜਾਂਦਾਗਾ ਲੱਗਿਆ ਬਾਈ ਜਨਾ ਸੈਂਸਰ ਤੇ ਦੇਖ ਸਕਦੇ ਹੋ ਬਾਕੀ ਜੀ ਜੇ ਗੱਲ ਕਰੀ ਆਪਾਂ ਹਾਰਨ ਪਾਈਦਾ ਜੀ ਬਾਕੀ ਸਾਨੂੰ ਗੱਲ ਕਰੀਏ ਸਾਰੀ ਪਲੇਟ ਵਾਦੀ ਹੈ ਜੀ ਤੇ ਕੋਈ ਵੀ ਜਿਹੜਾ ਪੀਸ ਆ ਉਹ ਕੱਲਾ ਵੀ ਮਿਲ ਕੇ ਚੇਂਜ ਚੇਂਜ ਹੋ ਸਕਦਾ ਹੈ ਹਨਾ ਇੱਕ ਗੱਲ ਕਰੀਏ ਕੱਲੇ ਕੱਲੇ ਜਿਹੜੀ ਚੀਜ਼ ਖੁੱਲ ਕੇ ਚੇਂਜ ਹੋ ਖੁੱਲ ਕੇ ਕਿਉਂਕਿ ਕੋਈ ਵੈਲਡਿੰਗ ਨਹੀਂ ਲੱਗਾ ਹੋਇਆ ਹਨਾ ਕਿੰਨੇ ਐਮ ਐਮ ਦੀ ਸ਼ੀਟ ਆਖੀ ਤੁਸੀਂ 5 ਐਮ ਐਮ ਦੀ ਜਿਹੜੀ ਸ਼ੀਟ ਦੀ ਸਾਰੀ ਬਣੀ ਹੋਈ ਹੈ ਤੇ ਪਲੇਟ ਬਾਡੀ ਦੀ ਹੈ ਨਾ ਆ ਦੇਖ ਸਕਦੇ ਪੂਰੀ ਹੈਵੀ ਆ ਰਿੰਬਾ ਹੈਵੀ ਹੈ ਜੀ ਹੈ ਨਾ ਪੂਰੀ ਹੈਵੀ ਹੈਵੀ ਦੇ ਟਾਇਰ ਤੇ ਗਰਵਾਜ ਦੀ ਜਿਹੜਾ 71 ਟਾਇਰ ਹੈਗੇ ਬਿਸ਼ੱਕ ਤੁਸੀਂ ਪਹਿਲਾਂ ਵੀ 71 ਪਾ ਸਕਦੇ ਹੋ ਕੋਈ ਟਾਇਰ ਹਾਂ ਇਹ ਵੀ ਪਾ ਸਕਦੇ ਆਪਾਂ ਇਸੇ ਰਿੰਬ ਵਿੱਚ ਹੀ ਪੈ ਜਾਂਦਾ ਉਹ ਟਾਇਰ ਵੀ ਠੀਕ ਹੈ ਜੀ ਹਾਂ ਠੀਕ ਹੈ ਜੀ ਤੇ ਜੇ ਗੱਲ ਕਰੀਏ ਬਾਕੀ ਰਿਕਾਰਡ ਹੈਗਾ 14 ਤੋਂ ਲੈ ਕੇ 17 ਮਿੰਟਾਂ ਦੇ ਵਿੱਚ ਜਿਹੜੀ ਟਰਾਲੀ ਭਰਦੀ ਬਾਕੀ ਸਫਾਈ ਵਗੈਰਾ ਪੂਰੀ ਹੈ ਜੀ ਮਸ਼ੀਨ ਦੀ ਕਟਿੰਗ ਪੂਰੀ ਹੈ ਹਾਂਜੀ ਹਾਂਜੀ ਪੂਰੀ ਕਟਰ ਬਾਰ ਦੀ ਪੂਰੀ ਸਫਾਈ ਠੀਕ ਹੈ ਜੀ ਕਟਰ ਬਾਰ ਦੀ ਪੂਰੀ ਸਫਾਈ ਹੈ ਤੇ ਇੱਕ ਆਪਣੇ ਜਿਹੜੀ ਡੀਲਰਸ਼ਿਪ ਆ ਉਹ ਕਿੱਥੇ ਹੈ ਕਿੱਥੇ ਹੈ ਆਪਣੀ ਦੁਕਾਨ ਦਮ ਦਮਾ ਸਾਹ ਤਲਵੰਡੀ ਸਾਬੋ ਠੀਕ ਹੈ ਜੀ ਰਾਮ ਬਾਗ ਅੱਛਾ ਜੀ ਉੱਥੇ ਹੀ ਰਾਮ ਬਾਗ ਦੇ ਤੇ ਮੋਬਾਈਲ ਨੰਬਰ ਨਜ਼ਦੀਕ ਦੁਕਾਨ ਹੈ ਠੀਕ ਹੈ ਜੀ ਮੋਬਾਈਲ ਨੰਬਰ ਦੱਸ ਦੋ ਇਹ 7899 ਠੀਕ ਹੈ ਜੀ 00616 ਠੀਕ ਹੈ ਜੀ ਬਾਕੀ 75892 ਹਾਂਜੀ ਠੀਕ ਹੈ ਜੀ 00616 ਠੀਕ ਹੈ ਜੀ ਬਾਕੀ ਆ ਆ ਗਿਆ ਕਸਟਮਰ ਕੇਅਰ ਨੰਬਰ ਜੀ ਜੇ ਕਿਸੇ ਨੂੰ ਵੱਧ ਜਾਣਕਾਰੀ ਚਾਹੀਦੀ ਦੀ ਕੰਪਨੀ ਤੋਂ ਸਿੱਧਾ ਜਿਹੜੀ ਜਾਣਕਾਰੀ ਮਿਲ ਜੇਗੀ ਹੈਨਾ ਤੇ ਉਤਲੇ ਬਣੇ ਤੁਹਾਨੂੰ ਦਿਖਾ ਦਿੰਨੇ ਆ ਗਰਵਾਜ ਦਾ ਥ੍ਰੈਸ਼ਰ ਦੇਖ ਹਾਂਜੀ ਹਾਂਜੀ ਮੌਕੇ ਤੇ ਜੋ ਹੈਗਾ ਜੀ ਪਪੀਂ ਬਲੱਡ ਸਪਲੈਸਟ ਹੈਗਾ ਬਾਸਕਟ ਦੇ ਉਹ ਦਿੱਤਾ ਜਾਊਗਾ ਜੀ ਉਸ ਤੋਂ ਇਲਾਵਾ ਜਿਹੜਾ ਇਹਨਾਂ ਦਾ ਕੰਪਿਊਟਰ ਕਰਾਇਆ ਵੀ ਆਇਆ ਮੌਕੇ ਤੇ ਉਹ ਹੈ ਤੇ ਲੋਨ ਵਗੈਰਾ ਵੀ ਕਰਦੇ ਨੇ ਹਾਂਜੀ ਲੋਨ ਵੀ ਲੋਨ ਵੀ ਹੁੰਦਾ ਜੀ ਲੋਨ ਵੀ ਬਾਈ ਕਹਿੰਦਾ ਜੀ ਕਰਦੇ ਆਗੇ ਕੰਪਨੀ ਲੋਨ ਲੋਨ ਕਰਕੇ ਦਿੰਦੀ ਹੈ ਜੀ ਕੰਪਿਊਟਰ ਕਰਾਇਆ ਤੇ ਇਹ ਕੰਪਿਊਟਰ ਨਾਲ ਨਾਲ ਉਹ ਬਾਰੇ ਵੀ ਦੱਸ ਦਿਓ ਜੀ ਹਾਂਜੀ ਕੰਪਿਊਟਰ ਕਰਾਇਆ 7 ਫੁੱਟ ਜੀ ਠੀਕ ਹੈ ਜੀ ਠੀਕ ਹੈ ਜੀ ਵਧੀਆ ਡਿਸਟ੍ਰੀਬਿਊਟਰ ਲੱਗਿਆ ਹੋਇਆ ਹੈ ਬਾਹਲ ਨਾਲ ਹੈਗਾ ਠੀਕ ਹੈ ਜੀ ਠੀਕ ਹੈ ਜੀ ਦਵਾ ਲੱਗਿਆ ਹੋਇਆ ਬਾਹਲ ਇੱਥੇ ਹਾਂ ਜੀ ਵਿੱਚ ਡਿਸਟ੍ਰੀਬਿਊਟਰਾਂ ਦੇ ਬਾਲ ਨਹੀਂ ਦਿੰਦੇ ਇਹਦੇ ਨਾਲ ਲੱਗਿਆ ਹੋਇਆਗਾ ਠੀਕ ਹੈ ਜੀ ਹਾਂ ਤੇ 7 ਫੁੱਟ 10 ਜਿਹੜੀ ਬੱਕਾ 7 ਵੀ ਮਿਲ ਜੂ 8 ਮਿਲ ਜੂ 9 ਮਿਲ ਜੂ ਠੀਕ ਹੈ ਜੀ ਹਾਂ ਵਧੀਆ ਟਾਇਰ ਹੈ ਗੁਡ ਵਧੀਆ ਟਾਇਰ ਹੈ ਗੁਡਇਰ ਕੰਪਨੀ ਦੇ ਠੀਕ ਹੈ ਜੀ ਹਾਂ ਜੋ ਮੰਗ ਰਿਹਾ ਹੈਗਾਗਾ ਵਾਈਬ੍ਰੇਸ਼ਨ ਵਗੈਰਾ ਨਹੀਂ ਹੁੰਦਾ ਜੀ ਵਾਈਬ੍ਰੇਸ਼ਨ ਤਾਂ ਹਾਂ ਵਾਈਬ੍ਰੇਸ਼ਨ ਬਿਲਕੁਲ ਜਮਾ ਸਹੀ ਹੈ ਇੱਕ ਨੰਬਰ ਚੱਲਦਾ ਟੌਪ ਠੀਕ ਹੈ ਜੀ ਤੇ ਜੇ ਗੱਲ ਕਰੀ ਇਹਦਾ ਪ੍ਰਾਈਸ ਕੀ ਹੈ ਜੀ ਪ੍ਰਾਈਸ ਹੈ 3 ਲੱਖ 2 ਲੱਖ 40 ਹਜ਼ਾਰ ਜੀ 2 ਲੱਖ 40 ਹਜ਼ਾਰ ਅੱਜ ਦੀ ਕੜੀ ਹੈ ਜੀ ਅੱਜ ਦੀ ਕੜੀ ਇਹਦੇ ਸਿਸਟਮ ਕਿਹੜਾ ਹੈ ਜੀ ਫਿਰ ਸਿਸਟਮ TND ਜੋ ਗਰਵਾਜ ਦੇ ਨਾਮ ਤੇ ਚੱਲ ਰਿਹਾ ਹੈ TND ਦਾ ਲੱਗ ਰਿਹਾ ਹੈ ਜੀ ਠੀਕ ਹੈ ਜੀ ਹਾਂ ਉਹਦੀ ਗਰੰਟੀ ਵਰੰਟੀ ਹੁੰਦੀ ਹੋਊ ਜੀ ਵਰੰਟੀ ਵਰੰਟੀ ਹੈਗੀ ਹੈ ਜੀ ਇੱਕ ਸੀਜ਼ਨ ਦੇ ਫੁੱਲ ਗਰੰਟੀ ਹੈ ਜੀ ਠੀਕ ਹੈ ਜੀ ਜੇ ਉਹਦੀ ਇਹਦੀ ਲਾ ਲਓ ਹਾਂ ਸਿਸਟਮ ਦੀ ਓਹੀ ਬੱਕਟ ਵੀ ਓਹੀ ਜੋ ਵੀ ਕਿਸੇ ਚੀਜ਼ ਦੀ ਹੈਗੀ ਹੈ ਜੀ ਠੀਕ ਹੈ ਜੀ ਠੀਕ ਹੈ ਸੀਜ਼ਨ ਦੀ ਫੁੱਲ ਗਰੰਟੀ ਹੈ ਬਾਕੀ ਜੇ ਗੱਲ ਕਰੀਏ ਜੀ ਆਪਾਂ ਤੇ ਇਹ ਤੇ ਸਬਸਿਡੀ ਵਗੈਰਾ ਕੋਈ ਹੈਗੀ ਹੈ ਸਬਸਿਡੀ ਮਾਨਤਾ ਪ੍ਰਾਪਤਾ ਹੈ ਠੀਕ ਹੈ ਜੀ ਅੱਛਾ ਜੀ ਜੋ ਵੀ ਕੰਮ ਸਰਕਾਰ ਵੱਲੋਂ ਮਿਲਦੀ ਹੈ ਸਬਸਿਡੀ ਕੋਈ ਵੀ ਰੋਟਾਵੇਟਰ ਰੀਪਰ ਕੰਪਟਰ ਕਰਾਇਆ ਹਰਕਜੀਤ ਤੇ ਸਬਸਿਡੀ ਮਿਲਦੀ ਹੈ ਠੀਕ ਹੈ ਜੀ ਕੰਪਨੀ ਮਾਨਤਾ ਪ੍ਰਾਪਤ ਹੈਗੀ ਮਾਨ ਕੇ ਚੱਲ ਆਪਾਂ ਨੂੰ ਰੀਪਰ ਦੇ ਉੱਤੇ ਵੀ ਸਬਸਿਡੀ ਮਿਲ ਸਕਦੀ ਹੈ ਜੇ ਹਾਂ ਜੇ ਸਰਕਾਰ ਦੇਵੇਗੀ ਸਰਕਾਰ ਆਹ ਸਰਕਾਰ ਦਿੰਦੀ ਹੈ ਤਾਂ ਸਬਸਿਡੀ ਮਿਲੂਗੀ ਠੀਕ ਹੈ ਜੀ ਮਿਲੂ ਜੀ ਸਬਸਿਡੀ ਤੇ ਬਾਕੀ ਜੇ ਆਪਾਂ ਇਹਦੇ ਗੱਲ ਕਰੀਏ ਜੀ ਇਹ 10 ਫੁੱਟ ਦੇ ਕਟਰ ਚ ਤੁਸੀਂ ਹਾਂ ਨੌਂ ਚ ਵੀ ਹਾਂ 10 ਪੀ ਹੁੰਦਾ ਨੌਂ ਚ ਬਕਟ ਆ ਗਈ ਹੈ ਨਾ 10 ਚ ਆ ਗਈ ਤੇ ਇਹ ਸੱਤ ਦੀ ਆ ਮਾ ਹਾਂ ਇਹ ਸੱਤ ਦੀ ਹੈ ਤੇ ਬਾਦੀ ਕੱਢਦੀ ਹੈਗੀ ਨੌਂ ਵਾਲੀ ਠੀਕ ਹੈ ਜੀ ਇਸ ਤਰ੍ਹਾਂ ਐਡਜਸਟੇਬਲ ਹੋ ਜਾਂਦੀ ਹੈ ਹਾਂ ਐਡਜਸਟੇਬਲ ਹੋ ਜਾਂਦੀ ਹੈ ਜੈਕ ਲੱਗੇ ਹੋਏ ਜਾਂ ਨਹੀਂ ਐਡਜਸਟੇਬਲ ਹੋ ਜਾਂਦੀ ਆ ਤੇ ਆ ਆਪਣੀ ਅਗਲੇ ਬੰਨੇ ਮਸ਼ੀਨ ਆ ਗਈ ਹਾਂ ਵਾਦ ਹੋਊਗੀ ਜੀ ਹਾਂ ਜੀ ਇਹ ਤੇ ਜੋਂ ਜਿਕੇ ਮੈਂ ਅਗਲੇ ਨੇ ਵੱਡਾ ਛੋਟਾ ਲੈਣਾ ਜੀ ਉਹਦੇ ਸਾਹਬ ਨਾਲ ਹੂ ਡਿਮਾਂਡ ਹਾਂ ਹਾਂ ਰੇਡ ਰੇਡੋ ਦੱਸਾਉਣਾ ਜੀ ਠੀਕ ਹੈ ਜੀ ਬਾਕੀ ਦਾਣੇ ਵਗੈਰਾ ਉਹਦੇ ਸਾਫ ਕਰਤੀ ਹੈ ਜੀ ਆਪਣੀ ਹੈਂ ਦਾਣੇ ਜੀ ਦਾਣੇ ਦਾਣੇ ਬਿਲਕੁਲ ਸਾਫ ਫਰਸਟ ਇੱਕ ਇੱਕ ਨੰਬਰ ਕੁਆਲਿਟੀ ਦਿੰਦੇ ਆ ਜਿਹੜੀ ਗੱਲ ਹੈ ਤੇ ਮਿਲਦੇ ਆ ਕਿਸੇ ਹੋਰ ਵੀਡੀਓ ਚ ਧੰਨਵਾਦ ਬਾਕੀ ਜਿਹੜਾ ਨੰਬਰ ਆ ਉਹ ਸਕਰੀਨ ਤੇ ਚਾਲੂ ਕਰ ਦਾਂਗੇ ਹਨਾ ਬਖਸ਼ੀ ਜਾਣਕਾਰੀ ਲੈਣ ਤੇ ਰੀਪਰ ਪਹਿਲਾਂ ਚੱਲ ਰਿਹਾ ਏਰੀਆ ਚ ਆਪਣੇ ਚ ਅੱਛਾ ਜੀ ਹਾਂ ਤੇ ਬਾਕੀ ਹੋਇਆ ਤਾਂ ਰੀਵਿਊ ਜੋ ਰਾਮਾ ਸਾਈਡ ਚੱਲ ਰਿਹਾ ਹੈ 17 18 19 ਮਾਡਲ ਠੀਕ ਹੈ ਜੀ ਤੇ ਬਾਕੀ ਵਧ ਜਾਣਕਾਰੀ ਲਈ ਬਾਈ ਨਾਲ ਕੰਟੈਕਟ ਕਰ ਸਕਦੇ ਜੀ ਨੰਬਰ ਜਿਹੜਾ ਸਕਰੀਨ ਤੇ ਚਲਾ ਦਾਂਗੇ ਕਸਟਮਰ ਕੇਅਰ ਨੰਬਰ ਵੀ ਹੈਗਾ ਉਹ ਵੀ ਚਲਾ ਦਾਂਗੇ ਜੀ ਬਾਕੀ ਜੇ ਕਿਸੇ ਨੇ ਲੈਣਾ ਉਹ ਡੀਲਰਸ਼ਿਪਾਂ ਨੰਬਰ ਇੱਕ ਸਾਈਡ ਤੇ ਚਲਾ ਦਾਂਗੇ ਧੰਨਵਾਦ